ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ, ਬਦਅਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ, ਮਾਂ ਬੋਲੀ ਨੂੰ ਪਿਆਰ ਕਰੋ।
ਪਬਲਿਸ਼ਰਸ ਵੀ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ ਆਏ। ਪਿਛਲੀ ਵਾਰੀ 87 ਸੀਗੇ, ਇਸ ਵਾਰੀ 110 ਪਬਲਿਸ਼ਰ ਆਏ ਨੇ।
ਕੁੜੀ ਦਾ ਸ਼ਾਲ ਮਾੜਾ, ਪਰਾਂ ਨੂੰ ਹੋ ਜਾ, ਲਾਹੀ ਰੋਕ ਲਿਆ ਸਾਰਾ, ਪਰਾਂ ਨੂੰ ਹੋ ਜਾ, ਲੰਘ ਲੈਣ ਦੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਜਾ ਬੀਬੀ। ਥੋੜਾ ਕੁੜੀ ਦਾ ਸ਼ਾਲ ਮਾੜਾ, ਪਰਾਂ ਨੂੰ ਹੋ ਜਾ, ਲਾਹੀ ਰੋਕ ਲਿਆ ਸਾਰਾ, ਪਰਾਂ ਨੂੰ ਹੋ ਜਾ, ਲੰਘ ਲੈਣ ਦੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਆਹੋ, ਕੋਈ ਨਹੀਂ।
ਸਿਰ ਨੂੰ ਮੁਖੜੇ ਤੇ ਸਿਹਰਾ ਚਮਕਾ ਮਾਰੇ, ਵਧਾਈਆਂ ਇਹਨੂੰ ਰਲ ਮਿਲ ਸਾਰੇ, ਦਿਓ ਨੀ ਵਧਾਈਆਂ ਇਹਨੂੰ ਰਲ ਮਿਲ ਸਾਰੇ। ਰੱਬ ਸੱਚੇ ਡਾਢੇ ਨੇ ਵਿਖਾਈਆਂ ਕੜੀਆਂ, ਰੱਬ ਸੱਚੇ ਡਾਢੇ ਨੇ ਵਿਖਾਈਆਂ ਕੜੀਆਂ, ਤੇਰੇ ਸਿਹਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ। ਬੱਲੇ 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 ਬੱਲੇ, ਭਾਗ ਲੱਗੇ ਰਹਿਣ, ਭਾਗ ਲੱਗੇ ਰਹਿਣ। ਚ ਰੌਣਕਾਂ ਲੱਗੀਆਂ ਨੇ। ਭਾਂਡਾ, ਇੱਕ ਸ਼ੇਰ ਸੁਣ ਲਾ ਫਿਰ। ਸ਼ੇਰ ਸੁਣਾ ਦੇ। ਕਹਿੰਦਾ, ਤੂੰ ਨਾ ਆਈ ਤੇਰੀ ਯਾਦ ਵਾਅਦਾ ਵਫਾ ਕਰ ਗਈ।
ਤੂੰ ਨਾ ਆਈ ਤੇਰੀ ਯਾਦ ਵਾਅਦਾ ਵਫਾ ਕਰ ਗਈ।
ਮਾਇਆ ਗੁਸਲਖਾਨੇ ਚ ਨਾ। ਓਏ ਏਦਾਂ ਹੀ ਆ।
ਆਹੋ।
ਭੰਡਾ ਜਿਹੜਾ ਕਾਲਾ ਨਹੀਂ ਆਪਣੇ ਸਕੂਲ ਦਾ, ਹਾਂ। ਆਪਣੇ ਕਾਲਜ ਦਾ। ਆਹੋ। ਇੱਕ ਵਾਰੀ ਵੋਟਾਂ 'ਚ ਖਲੋ ਗਿਆ।
ਵੋਟਾਂ 'ਚ ਖਲੋ ਗਿਆ।
ਉਹ ਕਿਸੇ ਦਾ ਨਿਸ਼ਾਨ, ਚੋਣ ਨਿਸ਼ਾਨ ਸੀ ਗੱਡਾ, ਚਲਿਆ ਗਿਆ।
ਠੀਪਾ ਚਲਿਆ ਗਿਆ।
ਉਹ ਕੋਈ ਇਹਦੇ ਕੋਲ ਪੈਸੇ ਮੰਗਣ ਆਇਆ।
ਪੈਸੇ ਮੰਗਣ ਆ ਗਿਆ।
ਉਹ ਕਹਿੰਦਾ, ਖੜ ਜਾ, ਪੇਮੈਂਟ ਹਲੇ ਅੜੀ ਏ।
ਤਾਰ ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਚਮ ਚਮ ਬਰਸੇ ਅੰਮ੍ਰਿਤਸਰ, ਲਿਆ ਬਾਬੇ ਨੇ ਅਵਤਾਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਹਾਂਜੀ, ਹਾਂਜੀ ਸਰ, ਦੋ।
ਅਸੀਂ ਚਾਹਾਂਗੇ ਕਿ ਸਰ ਹੁਣੀ ਇਸ ਪੁਸਤਕ ਮੇਲੇ ਤੇ ਸਾਰੇ ਜਾਣੇ ਇਸ ਪੰਜਾਬ ਦੀ ਰੌਣਕ ਬਾਰੇ ਜ਼ਰੂਰ ਦੋ ਦੋ ਸ਼ਬਦ ਕਹਿਣ। ਪਰ ਤੂੰ ਪਾਉਣਾ, ਨੱਚ ਨੱਚ ਗਿੱਧਾ ਖੂਬ ਮਚਾਉਣਾ। ਵਿੱਚ ਨੀ
ਇਹ ਰੇਅਰ ਨੇ ਜਿਹੜੇ ਸਾਹਿਬ ਦੀਆਂ ਜਿਹੜੀਆਂ ਚੀਜ਼ਾਂ ਸਾਹਿਤ ਦੀਆਂ ਨੇ, ਇਹ ਕੇਵਲ ਤੇ ਕੇਵਲ ਸਾਡੇ ਕੋਲ ਹੈ।
ਪਹਿਲਾਂ ਹੱਥ ਲਿਖਤਾਂ ਵੀ ਸਾਡੇ, ਪਬਲੀਕੇਸ਼ਨ ਵੀ ਇੱਥੇ, ਕੁਝ ਚੀਜ਼ਾਂ ਜੋ ਹੋਰ ਕਿਤੇ ਹੈ ਹੀ ਨਹੀਂ ਇੰਡੀਆ 'ਚ ਜਾਂ ਬਾਹਰ, ਸਿਰਫ ਇੱਥੇ ਹੀ ਹੈ।
ਅੱਛਾ, ਛਾਪੀ।
ਇਹ ਛਾਪੀਆਂ
ਬਾਬਾ ਨੰਦ ਲਾਲ ਜੀ ਦੀ ਫਾਰਸੀ ਦੀ ਸਾਰੀ ਪੰਜਾਬੀ ਚ ਅਨੁਵਾਦ ਦੀ ਸ਼੍ਰੋਮਣੀ ਕਮੇਟੀ ਨੂੰ 200 ਕਾਪੀਆਂ ਸੀ।
ਸੱਭਿਆਚਾਰਕ ਸਮਾਰੋਹ ਦੀ ਪ੍ਰਧਾਨਗੀ ਕਰ ਰਹੇ ਸਾਡੇ ਬਹੁਤ ਹੀ ਸਤਿਕਾਰਤ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ, ਆਨਰੇਰੀ ਸਕੱਤਰ, ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ। ਹੰਸ ਜੀ, ਜੋ ਕਿ ਪੰਜਾਬ ਦੇ ਰਾਜ ਗਾਇਕ ਵੀ ਨੇ, ਪਦਮ ਸ਼੍ਰੀ ਨੇ ਔਰ ਸੂਫੀ ਗਾਇਕੀ ਦੇ ਵਿੱਚ ਸਾਨੂੰ ਆਸ਼ੀਰਵਾਦ ਦੇਣ ਲਈ ਇਸ ਪੁਸਤਕ ਮੇਲੇ ਦੀ ਪ੍ਰੇਰਣਾ ਵੀ ਸਾਡੀ ਮੈਨੇਜਮੈਂਟ ਦੇ ਪ੍ਰਧਾਨ ਸਕੱਤਰ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ ਹੀ ਨੇ। ਸਾਡੀਆਂ ਵਿੱਦਿਅਕ ਪੱਖ ਤੋਂ, ਖੇਡਾਂ ਦੇ ਪੱਖ ਤੋਂ, ਸੱਭਿਆਚਾਰਕ ਪੱਖ ਤੋਂ, ਤੇ ਉਹਦੇ ਮਗਰ ਸਾਰੀ ਅਗਵਾਈ ਔਰ ਤਾਕਤ ਸਾਡੇ ਆਨਰੇਰੀ ਸਕੱਤਰ ਪੂਰੀ ਸਪੋਰਟ ਕਰਦੇ ਆ, ਆਸ਼ੀਰਵਾਦ ਵੀ ਦਿੰਦੇ ਆ। ਔਰ ਅੱਜ ਦਾ ਜਿਹੜਾ ਇਹ ਕਈ ਵਾਰੀ ਅਸੀਂ ਮੇਲਾ ਕਹਿ ਲੈਂਦੇ ਆ, ਗੁਰੂ ਸੁਰਤ ਧਨ ਚੇਲਾ, ਮਤਲਬ ਸ਼ਬਦ ਤੋਂ ਉੱਪਰ ਕੋਈ ਤਾਕਤ ਨਹੀਂ। ਮੈਂ ਕਈ ਵਾਰੀ ਵਿਦਿਆਰਥੀਆਂ ਨੂੰ ਕਹਿੰਦਾ ਹੁੰਦਾ ਵੀ ਜਿਹੜੀਆਂ ਚੰਗੀਆਂ ਕਿਤਾਬਾਂ
ਅੱਜ ਪੁਸਤਕ ਮੇਲਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ 8 ਸਾਲ ਤੋਂ ਲਗਾਤਾਰ ਖਾਲਸਾ ਕਾਲਜ ਵਿੱਚ ਇਹਨਾਂ ਦਿਨਾਂ ਦੇ ਵਿੱਚ ਪੁਸਤਕ ਮੇਲਾ ਹਰ ਸਾਲ ਲੱਗ ਰਿਹਾ ਹੈ ਔਰ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ, ਬੱਚਿਆਂ 'ਚ ਉਤਸ਼ਾਹ ਹੈ। ਪਬਲਿਸ਼ਰਸ ਵੀ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ ਆਏ। ਪਿਛਲੀ ਵਾਰੀ 87 ਸੀਗੇ, ਇਸ ਵਾਰੀ 110 ਪਬਲਿਸ਼ਰ ਆਏ ਨੇ। ਪੂਰਾ ਪੰਜਾਬ ਇਹਨਾਂ ਦਿਨਾਂ ਦੇ ਵਿੱਚ ਇੱਥੇ ਆਉਂਦਾ ਹੈ ਔਰ ਲੋਕਾਂ ਦੇ ਵਿੱਚ ਦੁਬਾਰਾ ਕਿਤਾਬਾਂ ਦਾ ਰੁਝਾਨ ਬਣ ਰਿਹਾ ਹੈ। ਇਸ ਕਰਕੇ ਸਾਨੂੰ ਇਸ ਉਤਸ਼ਾਹ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਪਿਛਲੇ 2-3 ਸਾਲ ਲੋਕ ਜਿਹੜੇ ਨੇ ਵਾਪਸ ਕੰਪਿਊਟਰ ਵੱਲ ਚਲੇ ਗਏ ਤੇ ਕਿਤਾਬਾਂ ਖਰੀਦਦੇ ਨਹੀਂ ਸੀ। ਹੁਣ ਲੋਕ ਕਿਤਾਬਾਂ ਵੀ ਖਰੀਦਦੇ, ਕਿਤਾਬਾਂ ਪੜ੍ਹਦੇ ਵੀ ਹੈ।
ਕਿੰਨੇ ਰੋਜ਼ਾ ਮੇਲਾ ਲਗਾਇਆ ਜਾ ਰਿਹਾ ਤੇ ਮੁੱਖ ਮਹਿਮਾਨ ਕੌਣ ਨੇ?
ਤੇ ਅੱਜ ਇਸ ਵਾਰੀ ਅਸੀਂ ਸ਼੍ਰੀ ਹੰਸਰਾਜ ਜੀ ਹੰਸ, ਜਿਹੜੇ ਪਦਮ ਸ਼੍ਰੀ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਬਤੌਰ ਮੁੱਖ ਮਹਿਮਾਨ ਇੱਥੇ ਬੁਲਾਇਆ ਸੀ। ਲੋਕਾਂ ਨੂੰ ਉਹਨਾਂ ਨੂੰ ਸੁਣ ਕੇ ਬਹੁਤ ਜ਼ਿਆਦਾ ਲੋਕਾਂ ਨੇ ਆਨੰਦ ਮਾਣਿਆ।
ਕਿੰਨੇ ਰੋਜ਼ਾ
ਰੁਝਾਨ ਬਣਿਆ ਸਟੂਡੈਂਟ ਦੇ ਵਿੱਚ?
ਬਹੁਤ ਜ਼ਿਆਦਾ ਪੁਸਤਕ ਮੇਲੇ ਦਾ ਰੁਝਾਨ, ਮੈਂ ਤੁਹਾਨੂੰ ਦੱਸਿਆ ਹੈ, 8 ਸਾਲ 'ਚ ਹਰ ਸਾਲ ਲਗਾਤਾਰ ਰੁਝਾਨ ਵੱਧਦਾ ਜਾ ਰਿਹਾ।
ਕਿੰਨੇ ਰੋਜ਼ਾ ਮੇਲਾ, ਕਿੰਨੇ ਦਿਨ ਦਾ ਲਗਾ?
ਇੱਕ ਹਫ਼ਤਾ ਮੇਲਾ ਚੱਲੇਗਾ ਔਰ ਇਹਦਾ ਨਾਲ ਬਹੁਤ ਜ਼ਿਆਦਾ ਲੋਕਾਂ ਦਾ, ਪੂਰਾ ਪੰਜਾਬ ਇੱਥੇ ਆਉਂਦਾ। ਬੱਚਿਆਂ ਨੂੰ ਮੈਸੇਜ ਦਿੰਦਾ ਕਿ ਕਿਤਾਬਾਂ ਵੱਲ ਰੁਝਾਨ ਲਿਆਓ, ਕਿਤਾਬਾਂ ਪੜ੍ਹੋ ਔਰ ਕਿਤਾਬਾਂ ਪੜ੍ਹਨ ਨਾਲ ਤੇ ਦਿਮਾਗ 'ਚ ਹਮੇਸ਼ਾ ਯਾਦਾਸ਼ਤ ਰਹਿੰਦੀ ਹੈ।
ਕਿੰਨਾ ਕੁ ਫਾਇਦਾ ਜੀ ਸਟੂਡੈਂਟਸ ਨੂੰ, ਕਿੰਨੇ ਕੁ ਇਹਦੇ ਨਾਲ ਸਪੋਰਟ ਹੋਏਗੀ?
ਮੈਂ ਇੱਥੇ ਨਾਲ ਜਿਹੜੇ ਇਸ ਧਰਤੀ ਨਾਲ ਵਾਬਸਤਾ, ਉਹ ਤਾਂ ਹੈ ਹੀ ਆ, ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਕਿਤਾਬਾਂ ਪੜ੍ਹਨ ਦਾ ਸ਼ੌਕ ਪਾਲੋ, ਹਰਫਾਂ ਦੀ ਇੱਜ਼ਤ ਕਰੋ, ਸ਼ਬਦਾਂ ਦੀ ਇੱਜ਼ਤ ਕਰੋ, ਤਾਂ ਕਿ ਸਾਨੂੰ ਬਹੁਤ ਸਖਤ ਲੋੜ ਹੈ। ਜਿਹੜਾ ਬੰਦਾ ਕਿਤਾਬ ਪੜ੍ਹਦਾ, ਰਸੂਲ ਹਮਜ਼ਾਤੋਵ ਦੀ ਕਿਤਾਬ ਪੜ੍ਹੀ ਸੀ ਮੈਂ ਬਹੁਤ ਪਹਿਲਾਂ, ਮੇਰਾ ਦਾਗਿਸਤਾਨ, ਉਹ ਕਮਾਲ ਕਿਤਾਬ ਸੀ। ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਸੋ ਉਹ ਕਿਤਾਬ ਪੜ੍ਹਦਿਆਂ ਫਿਰ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ, ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ, ਪੜ੍ਹਦਾ ਹੀ ਰਹਿੰਦਾ ਮੈਂ, ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਵੀ।
ਮਾਂ ਬੋਲੀ ਦਿਵਸ ਵੀ ਹੈ, ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਕਿਤਾਬਾਂ ਵੱਲ ਜੁੜਨ, ਕਿਉਂਕਿ ਰੁਝਾਨ ਬਹੁਤ ਘੱਟ ਗਿਆ ਅੱਜ ਕੱਲ੍ਹ?
ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ, ਬਦਅਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ। ਮਾਂ ਬੋਲੀ ਨੂੰ ਪਿਆਰ ਕਰੋ। ਜਿਹੜਾ ਬੰਦਾ ਪੰਜਾਬੀਅਤ ਨੂੰ, ਪੰਜਾਬੀ ਹੋਣ ਤੇ ਨਾਜ਼ ਨਹੀਂ ਕਰਦਾ, ਦੂਜੀਆਂ ਜ਼ਬਾਨਾਂ ਸਿੱਖੋ, ਕੋਈ ਗੱਲ ਨਹੀਂ, ਪੂਰੀ ਦੁਨੀਆ 'ਚ ਗਲੋਬਲਾਈਜ਼ ਹੋ ਗਈ ਦੁਨੀਆ, ਲੇਕਿਨ ਆਪਣੀ ਜ਼ੁਬਾਨ ਨੂੰ ਬਹੁਤ ਪਿਆਰ ਕਰੋ, ਬਹੁਤ ਜ਼ਿਆਦਾ।
ਲੱਗਦਾ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਅਗਾਂਹ ਬੱਚਿਆਂ ਨੂੰ ਇਸ ਬਾਰੇ ਨੌਲੇਜ।
ਜੀ, ਮੇਲੇ ਤਾਂ ਲੱਗਣੇ ਹੀ ਚਾਹੀਦੇ ਆ। ਦੁਨੀਆ ਆਪਣੇ ਆਪ 'ਚ ਮੇਲਾ, ਤੇ ਉਸ ਮੇਲੇ 'ਚ ਇਹੋ ਜਿਹੇ ਮੇਲੇ ਜਦੋਂ ਲੱਗਦੇ ਆ ਤੇ ਰੂਹ ਸਰਸ਼ਾਰ ਹੋ ਜਾਂਦੀ ਹੈ। ਚਲੋ। ਪ੍ਰਿੰਸੀਪਲ ਡਾਕਟਰ ਮਹਿਲ ਸਿੰਘ, ਡਾਕਟਰ ਆਤਮਾ ਸਿੰਘ ਜੀ ਰੰਧਾਵਾ। ਬਾਕੀ ਇਹ ਹੈ ਕਿ ਸਭ ਤੋਂ ਪਹਿਲਾਂ ਸਾਡੇ ਸਤਿਗੁਰਾਂ ਦਾ ਬਖਸ਼ਿਆ ਨਾਅਰਾ ਬੁਲੰਦ ਕਰੋ, ਸਾਡੇ ਪਾਤਸ਼ਾਹ ਦਾ ਬਖਸ਼ਿਆ ਨਾਅਰਾ ਬੁਲੰਦ ਕਰੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਫਤੀ ਦੇ ਘਰ ਵਿੱਚ ਗੁਨਾਹਗਾਰ ਇੱਕ ਨਾਚੀਜ਼ ਸੀਕਰ ਵਿਦਿਆਰਥੀ ਦੇ ਤੌਰ ਤੇ ਗੁਨਾਹਗਾਰ ਸਿਰ ਝੁਕਾਉਣ ਮੈਂ ਆਇਆ। ਸਿਫਤੀ ਦੇ ਘਰ ਵਿੱਚ ਪ੍ਰੋਫੈਸਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਪਿਆਰ 'ਚ ਹੀ ਬੋਲ ਗਏ ਆ। ਤੁਸੀਂ ਦੁਆ ਕਰਨੀ ਹੈ ਮੇਰੇ ਲਈ ਕਿ ਕਿਸੇ ਨਾਅਹਿਲ ਵਿਅਕਤੀ ਦੀ, ਜੋ ਇਸ ਯੋਗ ਨਾ ਹੋਵੇ, ਉਹਦੀ ਕੋਈ ਇਸ ਤਰ੍ਹਾਂ ਪਿਆਰ ਵਿੱਚ ਸਿਫਤ ਕਰ ਜਾਏ। ਦੁਆ ਕਰਿਓ ਮੈਂ ਅਹਿਲ ਥੋੜ੍ਹਾ ਜਿਹਾ ਅਣਜਾਣ ਤੋਂ ਜਾਣਕਾਰ ਵੀ ਹੋ ਜਾਂ, ਜੋ ਮੈਨੂੰ ਪਤਾ ਨਹੀਂ ਸੀ। ਸਾਰੀਆਂ ਹੀ ਸਿਫਤਾਂ ਮੈਂ, ਜੋ ਵੀ ਮੇਰੇ ਬਾਰੇ ਛੀਨਾ ਸਾਹਿਬ ਨੇ, ਉਹਨਾਂ ਨੇ ਬੋਲਿਆ, ਮੇਰੇ ਭਾਈ ਨੇ, ਮੈਂ ਇਸ ਮੁਕੱਦਸ ਧਰਤੀ ਨੂੰ ਸਮਰਪਿਤ ਕਰਦਾ ਹਾਂ। ਬਿਲਡਿੰਗ ਨੂੰ ਦੇਖ ਕੇ ਹੀ ਪਤਾ ਲੱਗਦਾ ਕਿ ਅਸੀਂ ਕਿੰਨੇ ਅਮੀਰ ਵਿਰਸੇ ਦੇ ਮਾਲਕ ਰਹੇ ਹਾਂ। ਸੋ ਸਾਨੂੰ ਵਿਰਸਾ ਸੰਭਾਲਣਾ ਚਾਹੀਦਾ। ਅੱਜ ਪੁਸਤਕ ਮੇਲਾ ਹੈ, ਵੈਸੇ ਤੇ ਦੁਨੀਆ ਹੀ ਇੱਕ ਮੇਲਾ ਆ, ਇਸ ਦੁਨੀਆ ਦੇ ਵਿੱਚ ਲੈਣੀਆਂ, ਪੜ੍ਹਦੇ ਰਹਿਣਾ। ਦੂਜਾ ਹਰਵੱਲਭ ਨਹੀਂ ਮਿਸ ਕਰਨਾ, ਬਾਬਾ ਹਰਵੱਲਭ ਸੰਗੀਤ ਦਾ। ਦੋਨੇ ਗੱਲਾਂ, ਮੈਂ 81 ਚ ਪਹਿਲੀ ਵਾਰੀ ਗਿਆ ਸੀ, ਹੁਣ ਪ੍ਰਗਤੀ ਮੈਦਾਨ ਦਿੱਲੀ ਲੱਗਾ। ਉਹ ਕਹਿੰਦੇ ਰੋਜ਼ ਹੀ ਆ ਜਾਂਦਾ, ਐਮਪੀ ਊਮਪੀ ਬਣਿਆ ਹੈ, ਕੋਈ ਹੋਰ ਕੰਮ ਨਹੀਂ? ਮੈਂ ਕਿਹਾ ਜੀ ਸਾਨੂੰ ਜਗ੍ਹਾ ਬਹੁਤ ਘੱਟ ਦਿੱਤੀ ਆ ਤੁਸੀਂ ਪੰਜਾਬੀ ਦੀਆਂ ਕਿਤਾਬਾਂ ਲਈ, ਇਸ ਕਰਕੇ ਮੈਂ ਬਾਰ-ਬਾਰ ਆਉਣਾ ਕਿ ਅਗਲੀ ਵਾਰੀ ਥੋੜ੍ਹਾ ਵਸੀ ਹੋ ਜਾਏ।